ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hindustan Punjabi ਅਣਖੀ ਚੈਨਲ ਵੱਲੋਂ ਅੱਜ ਗੁਰ ਇਤਿਹਾਸ ਦੀ ਖਾਸ ਵੀਡੀਓ ਸੰਗਤਾਂ ਦੇ ਪੇਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿੱਥੇ ਵੀ ਕੋਈ ਗੁਰੂ ਕਾ ਸਥਾਨ ਹੈ ਉੱਥੇ ਲੰਗਰ ਤੇ ਪੰਗਤ ਦੀ ਬਹੁਤਾਤ ਜ਼ਰੂਰ ਹੈ। ਉੱਥੇ ਲੰਗਰ ਛਕਾਇਆ ਵੀ ਜਾਂਦਾ ਹੈ, ਬਣਾਇਆ ਵੀ ਜਾਂਦਾ ਹੈ, ਲੰਗਰ ਦੀਆਂ ਵਸਤੂਆਂ ਵੀ ਭੇਟ ਕੀਤੀਆਂ ਜਾਂਦੀਆਂ ਨੇ। ਪਰ ਅੱਜ ਇੱਕ ਅਜਿਹੇ ਇਤਿਹਾਸ ਦੀ ਜੀਵਨੀ ਤੁਹਾਡੇ ਨਾਲ ਪੇਸ਼ ਕਰਨ ਲੱਗਿਆ, ਇੱਕ ਅਜਿਹੇ ਗੁਰਸਿੱਖ ਦੀ ਜੀਵਨੀ ਤੁਹਾਡੇ ਨਾਲ ਦੇ ਸਾਹਮਣੇ ਪੇਸ਼ ਕਰਨ ਲੱਗਿਆ ਕਿ ਜਿਹੜਾ ਇਤਿਹਾਸ ਅੱਜ ਤੱਕ ਤੁਸੀਂ ਨਾ ਸਰਵਨ ਕੀਤਾ ਹੈ ਤੇ ਨਾ ਹੀ ਕੋਈ ਛੇਤੀ ਕੀਤਿਆਂ ਇੰਨੀ ਖੋਜ ਵਿੱਚ ਜਾਵੇਗਾ, ਇੰਨੇ ਵਿਸਥਾਰ ਵਿੱਚ ਜਾਵੇਗਾ, ਕਿਉਂਕਿ ਗੁਰੂ ਅਰਜਨ ਪ੍ਰਤੱਖ ਹਰ ਭੱਟਾਂ ਨੇ ਆਖਿਆ ਹੈ। ਗੁਰੂ ਅਰਜਨ ਦੇਵ ਮਹਾਰਾਜ ਤਰਨ ਤਾਰਨ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਬੈਠੇ ਹਨ ਤੇ ਸੰਗਤਾਂ ਨੂੰ ਤਾਰਨ ਦਾ ਯਤਨ ਕਰ ਰਹੇ ਹਨ।
ਆਹ ਗੱਡੀ ਵੱਡੀ ਹੈ ਨਾ, ਉਹ ਸੈਵਨ ਸੀਟਰ ਹੈ।
ਸਤਿਗੁਰੂ ਕਹਿੰਦੇ ਨੇ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ।
ਉਹ ਕਰੇਟਾ
ਇਸੇ ਤਰ੍ਹਾਂ ਮੇਰੇ ਸ਼ਹਿਨਸ਼ਾਹ ਨੇ
ਕਲਰ, ਸੱਤ ਸਵਾਰੀਆਂ ਵਾਲੀ, ਆਟੋਮੈਟਿਕ।
ਸੇਵਾ ਦੀ ਪ੍ਰਥਾ ਚਾਲੂ ਕੀਤੀ, ਜੋ ਕਿ ਗੁਰੂ ਨਾਨਕ ਸਾਹਿਬ ਤੋਂ ਹੀ ਚੱਲ ਰਹੀ ਸੀ, ਤੇ ਉਸ ਨੂੰ ਸੀਨੇ ਬਸੀਨੇ ਇਸੇ ਤਰ੍ਹਾਂ ਹੀ ਸਾਰੇ ਗੁਰੂ ਕਰਦੇ ਰਹੇ।
ਮਤਲਬ ਕਹਿਣਾ ਯਾ ਯਾਰ ਗੱਡੀ ਹੈ, ਉਹ ਕਹਿੰਦਾ ਵੀ ਚਲਾਣਾ ਕਹਿੰਦਾ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤਰਨ ਤਾਰਨ ਸਾਹਿਬ ਵਿਖੇ ਸਰੋਵਰ ਦੀ ਸੇਵਾ ਸ਼ੁਰੂ ਕੀਤੀ।
ਮਿਲ ਜਾ ਕਰੇਗੀ ਤੇ ਨਾਲੇ
ਸਰੋਵਰ ਦੀ ਪੁਟਾਈ ਹੋ ਰਹੀ ਸੀ
ਕਿੰਨਾ ਕੁ ਮਤਲਬ ਵੀ ਬਣ ਜਾਣਾ?
ਤੇ ਇਲਾਕੇ ਦੇ, ਜ਼ਿਲ੍ਹਾ ਤਰਨ ਤਾਰਨ ਦੇ ਅਤੇ ਹੋਰ ਵੀ ਦੂਰੋਂ ਦਰੇਡਿਓਂ ਗੁਰਸਿੱਖ ਸੇਵਾ ਕਰਨ ਵਾਸਤੇ
ਅੱਛਾ ਅੱਛਾ।
ਤਰਨ ਤਾਰਨ ਸਾਹਿਬ ਪਹੁੰਚਦੇ।
ਤੇ ਜਿੱਦਾਂ ਜੇ ਦਿੱਲੀ ਦੁੱਲੀ ਦੇ ਗੇੜੇ ਲੈਣੇ ਹੋਣ,
ਉਹਨਾਂ ਵਿੱਚ ਇੱਕ ਚੰਬਲ ਪਿੰਡ ਦਾ ਰਹਿਣ ਵਾਲਾ ਸਾਈਂ ਸਿੱਧ ਸਰ
ਅੱਛਾ।
ਸਤਿਗੁਰੂ ਜੀ ਦਾ ਗੁਰਸਿੱਖ ਹੋਇਆ ਹੈ ਤੇ ਜੋ
ਕਹਿਣਾ ਵੀ ਇੱਕ ਦਿਨ ਦਵਾ ਹਾਂ ਗੇੜਾ ਕੋਈ ਮੈਂ ਕਿੱਧਰ ਜਾ।
ਆਪਣੇ ਘਰ ਤੋਂ ਲੰਗਰ ਛਕ ਕੇ ਕਹੀ, ਟੋਕਰੀ ਅਤੇ ਸਿਰ ਤੇ ਲੈਣ ਵਾਲਾ ਬਿੰਨੂ, ਕੋਈ ਉਹਨੂੰ ਬਿੰਨੂ ਕਹਿੰਦਾ ਹੈ, ਕੋਈ ਉਹਨੂੰ ਪੱਲੂ ਆਖਦਾ ਹੈ, ਸਹਾਰਾ ਸਿਰ ਤੇ ਰੱਖਣ ਵਾਲਾ, ਕੋਈ ਇੰਨੂ ਵੀ ਕਹਿੰਦਾ, ਕੋਈ ਬਿੰਨੂ ਵੀ ਕਹਿੰਦਾ। ਉਹ ਸਾਰੀਆਂ ਚੀਜ਼ਾਂ ਆਪਣੇ ਘਰ ਤੋਂ ਲੈ ਕੇ ਲੰਗਰ ਪ੍ਰਸ਼ਾਦਾ ਛਕ ਕੇ ਤੇ ਤਰਨ ਤਾਰਨ ਸਾਹਿਬ ਜਾ ਕੇ ਸੇਵਾ ਵਿੱਚ ਜੁਟ ਜਾਂਦਾ। ਆਪਣੇ ਨਿਤਨੇਮ ਦਾ ਇੰਨਾ ਪੱਕਾ ਕਿ ਅੰਮ੍ਰਿਤ ਵੇਲੇ ਤਿੰਨ ਵਜੇ ਜਾਗਦਾ, ਢਾਈ ਘੰਟੇ ਸਿਮਰਨ ਕਰਦਾ।
ਤੁਸੀਂ ਰੋਜ਼ ਆਉਂਦੇ
ਉਸ ਤੋਂ ਬਾਅਦ ਕੋਈ ਆਪਣਾ ਖੇਤੀ ਪੱਤੀ ਦਾ ਜਿਹੜਾ ਉਹਦਾ ਕੰਮ ਹੁੰਦਾ ਉਹ ਕਰਦਾ। ਉਸ ਤੋਂ ਬਾਅਦ
ਬਾਹਰ ਦਾ ਬਣ ਗਿਆ ਕੰਮ?
ਲੰਗਰ ਛਕ ਕੇ
ਵਧੀਆ।
ਟੋਕਰੀ ਲੈ ਕੇ, ਇੰਨੂ ਲੈ ਕੇ ਤੇ ਸਿਰ ਤੇ ਆਪਣੇ ਵਸਤਰਾਂ ਤੇ ਪੈਣ ਤੋਂ ਮਿੱਟੀ ਨੂੰ ਲੈ ਕੇ ਇੱਕ ਬੋਰੀ ਨਾਲ ਲੈ ਕੇ ਜਾਂਦਾ
ਆਹੋ, ਆ ਮੈਂ
ਤੇ ਜਾ ਕੇ ਫਿਰ ਤਰਨ ਤਾਰਨ ਸਾਹਿਬ ਸੇਵਾ ਕਰਦਾ।
ਪੈਂਤੀ ਹਜ਼ਾਰ ਆਉਂਦੀ ਹੈ। ਅਲਕਾ ਬਾਈ ਲੱਖ ਦੀ
ਲੰਗਰ ਦੀ ਸਰੋਵਰ ਦੀ ਪਟਾਈ ਵਿੱਚ ਜਾ ਕੇ ਸਵੇਰ ਤੋਂ ਸ਼ੁਰੂ ਕਰਦਾ ਤੇ ਸ਼ਾਮ ਨੂੰ ਆਥਣ ਤੱਕ ਨਿਤਨੇਮ ਸੇਵਾ ਕਰਦਾ ਤੇ ਨਾਲ ਮਨ ਦੇ ਵਿੱਚ, ਹਿਰਦੇ ਦੇ ਵਿੱਚ ਬਾਣੀ ਪੜ੍ਹਦਾ ਜਪਜੀ ਸਾਹਿਬ ਦੀ, ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰਦਾ।
ਬਾਹਰ ਜਾਣਾ ਨਾ ਮੈਂ ਜਿੰਨੇ ਕਹਿੰਦਾ ਮੈਂ
ਇਸ ਤਰ੍ਹਾਂ ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਗੁਰਸਿੱਖ ਆਪਣਾ ਨਿਤਨੇਮ ਸੇਵਾ ਕਰਦਾ ਰਿਹਾ।
ਤਨਖਾਹ ਮਤਲਬ ਜਿੱਦਣ ਟੁਰ ਗਿਆ ਉਦਣ ਦੀ ਦਿਹਾੜੀ, ਜਿੱਦਣ ਟੁਰ ਗਿਆ ਉਦਣ।
ਇੱਕ ਦਿਨ ਇੱਕ ਕੋਹੜੀ ਆਇਆ, ਜਿਸ ਨੇ ਆ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਅਰਦਾਸ ਕੀਤੀ, ਸ਼ਹਿਨਸ਼ਾਹ ਜੀ ਮੇਰੇ ਤੇ ਕਿਰਪਾ ਕਰੋ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਕੋਹੜੀ ਦਾ ਕੋਹੜ ਦੂਰ ਕੀਤਾ ਸੀ, ਜਿਸ ਤਰ੍ਹਾਂ ਤੁਹਾਡੇ ਹੀ ਵੱਡਿਆਂ ਵਿੱਚੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਪ੍ਰੇਮੇ ਕੋਹੜੀ ਦਾ ਦੁੱਖ ਦੂਰ ਕੀਤਾ ਸੀ, ਆਪ ਕਿਰਪਾ ਕਰੋ ਦਾਸ ਦੇ ਉੱਤੇ ਤੇ ਮੇਰਾ ਵੀ ਕੋਹੜ ਨਿਵਰਤ ਕਰੋ। ਸਤਿਗੁਰੂ ਜੀ ਕਹਿਣ ਲੱਗੇ
ਹਾਂਜੀ,
ਕਿ ਕੋਈ ਗੱਲ ਨਹੀਂ ਗੁਰਸਿੱਖਾ, ਕੋਈ ਗੱਲ ਨਹੀਂ ਭਾਈ, ਤੂੰ ਬੇਨਤੀ ਕਰ ਰਿਹਾ ਹੈ ਤੇ ਤੇਰਾ ਵੀ ਦੁੱਖ ਦੂਰ ਹੋਵੇਗਾ, ਪਰ ਇਹ ਕੰਮ ਤੇ ਗੁਰਸਿੱਖ ਹੀ ਕਰ ਸਕਦੇ ਨੇ।
ਮੈਂ ਕਹਿੰਦਾ ਤੁਹਾਡੇ ਕੋਲ ਕਸਟਮਰ ਹੈਗੇ ਜਿੱਦਾਂ ਵੀ ਦੇ ਦਿਓ।
ਸਤਿਗੁਰੂ ਜੀ ਨੇ ਆਵਾਜ਼ ਮਾਰੀ ਕਿ ਜਿਹੜਾ ਨਿਤਨੇਮ ਸੇਵਾ ਤੇ ਲਗਾਤਾਰ ਆ ਰਿਹਾ ਹੈ, ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਦਾ, ਉਹ ਸਿੱਖ ਆਵੇ ਤੇ ਜਿਹੜਾ ਉਹਦੇ ਗਲ ਵਿੱਚ ਪੱਲਾ ਪਾਇਆ ਹੋਇਆ ਹੈ ਉਹਦੇ ਨਾਲ ਇਸ ਕੋਹੜੀ ਦਾ ਦੁੱਖ ਦੂਰ ਕਰੇ।
ਦੋ ਆਵਾਜ਼ਾਂ ਮਾਰੀਆਂ, ਕੋਈ ਨਾ ਆਇਆ। ਤੇ ਜਦੋਂ ਤੀਸਰੀ ਵਾਰ ਆਵਾਜ਼ ਲਗਾਈ ਸਤਿਗੁਰੂ ਜੀ ਨੇ, ਤੇ ਸਾਈਂ ਸਿੱਧ ਸਰ ਜੀ ਦਾ ਨਾਮ ਲੈ ਕੇ ਕਿਹਾ, ਸਿੱਧ ਸਰ ਸਾਡੇ ਕੋਲ ਆ। ਜਦੋਂ ਸਾਈਂ ਸਿੱਧ ਸਰ ਕੋਲ ਆਇਆ, ਆਖਿਆ ਕਿ ਅਸੀਂ ਤੈਨੂੰ ਆਵਾਜ਼ ਲਗਾ ਰਹੇ ਸਾਂ ਤੇ ਨਾ ਤੂੰ ਕੋਈ ਜਵਾਬ ਦਿੱਤਾ ਹੈ, ਨਾ ਸਾਡੇ ਕੋਲ ਆਇਆ ਹੈ, ਕੀ ਗੱਲ ਹੈ? ਪਰ ਨਿਮਰਤਾ ਵਿੱਚ ਸਾਈਂ ਸਿੱਧ ਸਰ ਜੀ ਬੋਲੇ ਕਿ ਸਤਿਗੁਰੂ ਜੀ, ਮੈਂ ਤੇ ਇਹ ਸੋਚਿਆ ਸੀ ਕਿ ਮੈਂ ਕਿਹੜਾ ਕੱਲਾ ਗੁਰਸਿੱਖ ਹਾਂ, ਕੀ ਪਤਾ ਕਿੰਨੇ ਕੁ ਇਸ ਸੰਗਤ ਵਿੱਚ ਇਹੋ ਜਿਹੇ ਹੋਣਗੇ ਜਿਹੜੇ ਨਿਤਨੇਮ ਸੇਵਾ ਵੀ ਕਰਦੇ ਹੋਣਗੇ ਤੇ ਲੰਗਰ ਪ੍ਰਸ਼ਾਦਾ ਵੀ ਘਰੋਂ ਛਕ ਕੇ ਆਉਂਦੇ ਹੋਣਗੇ। ਇਸ ਕਰਕੇ ਸਤਿਗੁਰੂ ਜੀ ਮੈਂ ਤੇ ਤਾਂ ਨਹੀਂ ਆਇਆ, ਹੁਕਮ ਕਰੋ। ਸਤਿਗੁਰੂ ਜੀ ਕਹਿੰਦੇ ਹੁਕਮ ਨਹੀਂ ਸਿੱਖਾ, ਇਹ ਕੋਹੜੀ ਆਇਆ ਹੈ, ਬੜਾ ਦੁਖੀ ਹੈ, ਇਹਦੇ ਤਿੰਨ ਤਨ ਤੇ ਕੱਪੜਾ ਨਹੀਂ ਟਿਕਦਾ ਤੇ ਤੇਰੇ ਸਾਹਮਣੇ ਹੀ ਰਾਤ ਚੋ ਰਹੀ ਹੈ ਤੇ ਇਹਦਾ ਦੁੱਖ ਦੂਰ ਕਰਨਾ। ਤੇ ਸਾਈਂ ਸਿੱਧ ਸਰ ਜੀ ਕਹਿਣ ਲੱਗੇ, ਮਹਾਰਾਜ ਆਪ ਸਾਰਿਆਂ ਦੇ ਦੁੱਖ ਨਿਵਰਤ ਕਰਨ ਵਾਲੇ ਹੋ, ਆਪ ਤੇ ਪ੍ਰਤੱਖ ਗੁਰੂ ਹੋ, ਤੇ ਤੁਸੀਂ ਤੁਹਾਡੇ ਸਾਹਮਣੇ ਮੈਂ ਕਿਸੇ ਦਾ ਦੁੱਖ ਕੀ ਦੂਰ ਕਰ ਸਕਦਾ ਹਾਂ। ਪਰ ਸਤਿਗੁਰੂ ਜੀ ਨੇ ਸਿੱਖ ਨੂੰ ਵਡਿਆਈ ਦੇਣ ਵਾਸਤੇ ਆਖਿਆ, ਸਿੱਖਾ ਇਹ ਜਿਹੜਾ ਤੇਰੇ ਗਲ ਵਿੱਚ ਪੱਲਾ ਪਾਇਆ ਹੋਇਆ ਹੈ, ਜਿਹਨੂੰ ਆਪਾਂ ਸਰੋਪਾ ਵੀ ਕਹਿੰਦੇ ਆ ਤੇ ਜਿਹਨੂੰ ਜਿਹਨੂੰ ਆਪਾਂ ਹਜੂਰੀਆ ਵੀ ਕਹਿੰਦੇ ਆ, ਕਹਿੰਦੇ ਇਹ ਜੋ ਤੇਰੇ ਗਲ ਵਿੱਚ ਹਜੂਰੀਆ ਪਾਇਆ ਹੋਇਆ ਹੈ, ਇਹਦੇ ਸਰੀਰ ਨੂੰ ਛੁਆ, ਇਹਦੇ ਨਾਲ ਇਹਦਾ ਦੁੱਖ ਦੂਰ ਹੋ ਜਾਏਗਾ। ਸਾਈਂ ਸਿੱਧ ਸਰ ਜੀ ਨੇ ਆਪਣਾ ਗਲ ਵਿੱਚੋਂ ਪਰਨਾ ਲਾਹਿਆ, ਉਸ ਕੋਹੜੀ ਦੇ ਸਰੀਰ ਤੇ ਨੂੰ ਛੁਆਇਆ, ਉਸ ਕੋਹੜੀ ਦਾ ਦੁੱਖ ਦੂਰ ਹੋ ਗਿਆ। ਤੇ ਸਤਿਗੁਰੂ ਜੀ ਕਹਿਣ ਲੱਗੇ, ਸਾਈਂ ਜੀ ਅੱਜ ਤੋਂ ਬਾਅਦ ਜੋ ਵੀ ਤੁਹਾਡੇ ਘਰ ਵਿੱਚ ਆਇਆ ਕਰੇਗਾ, ਚੰਬਲ ਨਗਰ ਵਿਖੇ ਆਇਆ ਕਰੇਗਾ, ਜਿਹਨੂੰ ਵੀ ਕੋਈ ਸਰੀਰਕ ਦੁੱਖ, ਜਿਹਨੂੰ ਵੀ ਕੋਈ ਚਮੜੀ ਦਾ ਰੋਗ ਕਿਸੇ ਤਰ੍ਹਾਂ ਦਾ ਵੀ ਹੋਵੇਗਾ, ਤੇ ਤੁਸੀਂ ਆਪਣਾ ਪੱਲੂ ਛੁਆ ਦਿਆ ਕਰੋਗੇ, ਉਹਦੇ ਨਾਲ ਠੀਕ ਹੋ ਜਾਏਗਾ। ਪਰ ਫਿਰ ਸਾਈਂ ਸਿੱਧ ਸਰ ਜੀ ਨੇ ਚਰਨਾਂ ਨੂੰ ਹੱਥ ਲਾ ਕੇ ਆਖਿਆ, ਮਹਾਰਾਜ
ਫੋਨ ਕਦੋਂ ਕੱਟਿਆ?
ਇਸ ਤਰ੍ਹਾਂ ਤੇ ਸੰਗਤ ਬਹੁਤ ਹੋ ਜਾਇਆ ਕਰੇਗੀ ਤੇ ਮੈਂ ਤੇ ਗਰੀਬ ਹਾਂ, ਨਿਮਾਣਾ ਹਾਂ, ਤੇ ਮੈਂ ਮੇਰਾ ਪਰਿਵਾਰ, ਮੈਂ ਇਸ ਇੰਨੀ ਸੰਗਤ ਨੂੰ ਸਾਂਭ ਨਹੀਂ ਸਕਾਂਗੇ, ਇੰਨੀ ਸੰਗਤ ਨੂੰ ਅਸੀਂ ਲੰਗਰ ਨਹੀਂ ਛਕਾ ਸਕਾਂਗੇ, ਇਸ ਕਰਕੇ ਕਿਰਪਾ ਕਰ ਦਿਓ।
ਚੱਲ ਪਾ ਹੁਣੇ ਚੱਲ ਭੋਸੜੀ ਦੇ।
ਤੇ ਮਹਾਰਾਜ ਨੇ ਕਿਹਾ ਕਿ ਜੋ ਵੀ ਕੋਈ ਰੋਗੀ ਆਵੇਗਾ ਉਹਨੂੰ ਚੰਬਲ ਵਿਖੇ ਲੰਗਰ ਨਹੀਂ ਛਕਾਇਆ ਜਾਏਗਾ, ਪਰ ਤੁਹਾਡੀਆਂ ਜਿੰਨੀਆਂ ਵੀ ਪੀੜ੍ਹੀਆਂ ਹੋਣਗੀਆਂ, ਜਿੰਨੇ ਚਿਰ ਸੰਸਾਰ ਚੱਲੇਗਾ ਤੇ ਤੁਹਾਡੀਆਂ ਪੀੜ੍ਹੀਆਂ ਚੱਲਣਗੀਆਂ,
ਜਾ ਯਾਰ। ਸਾਲਾ ਜੇ ਮੈਂ ਸੱਚੀ ਕਹਿਣਾ ਸਾਲਾ, ਜੇ ਮੈਂ ਤੇਰਾ ਪਿਓ ਮਾਰ ਤੇਰੀ ਐਸੀ ਤੈਸੀ ਕਰ ਦੇਣੀ ਸੀ।
ਜਿਹੜਾ ਵੀ ਤੇਰੇ ਨਗਰ ਦੀ ਜੂਹ ਵਿੱਚ ਆ ਕੇ ਵੀ ਇੱਥੇ ਸਰੋਵਰ ਬਣੇਗਾ, ਉੱਥੇ ਸਾਡੇ ਨਾਮ ਦਾ ਧਾਮ ਬਣੇਗਾ,
ਮੈਂ ਤੇਰੇ ਪਿਓ ਨੂੰ ਮਾਰਨਾ ਪੰਪ,
ਤੇ ਜੋ ਵੀ ਇੱਕ ਵਾਰ ਆ ਕੇ ਇਸ਼ਨਾਨ ਕਰੇਗਾ ਉਸ ਧਾਮ ਸਰੋਵਰ ਵਿੱਚੋਂ,
ਪਿਓ ਨੂੰ ਆ ਕੇ ਮਾਰਨਾ ਪੰਪ ਮੈਂ ਤੇਰੇ ਪਿਓ ਨੂੰ।
ਉਹਦਾ ਵੀ ਦੁੱਖ ਦੂਰ ਹੋ ਜਾਇਆ ਕਰੇਗਾ। ਤੇ ਜੋ ਜਿਹਨੂੰ ਤੁਸੀਂ ਪੱਲੂ ਵੀ ਤੁਹਾਡੇ ਪਰਿਵਾਰ ਵਿੱਚੋਂ ਕੋਈ ਆਪਣਾ ਪੱਲਾ ਉਹਦੇ ਸਰੀਰ ਨੂੰ ਛੁਹਾ ਦੇਗਾ ਤੇ ਉਹਦਾ ਦੁੱਖ ਦੂਰ ਹੋ ਜਾਏਗਾ।
ਆ ਆਣ ਦੇ। ਭੋਸੜੀ ਦੇ ਬੰਦੇ ਨਹੀਂ ਭੋਸੜੀ ਦੇ ਚਾਰ ਵਜੇ ਇੱਥੇ।
ਇਸ ਤਰ੍ਹਾਂ ਸਤਿਗੁਰੂ ਜੀ ਨੇ ਵਰ ਦਿੱਤੇ ਕਿ ਜਿਹੜਾ ਉਸ ਧਰਤੀ ਦੀ ਮਿੱਟੀ ਵੀ ਸਰੀਰ ਨੂੰ ਲਾਵੇਗਾ ਉਹਦਾ ਵੀ ਦੁੱਖ ਦੂਰ ਹੋਵੇਗਾ।
ਜਾ ਮੈਂ ਤੇਰੀ।
ਪਰ ਇੱਥੇ ਸਿੱਧਸਰ ਦੇ ਅੰਦਰ, ਚੰਬਲ ਨਗਰ ਦੇ ਅੰਦਰ ਕਿਸੇ ਵੀ ਰੋਗੀ ਨੂੰ ਲੰਗਰ ਨਹੀਂ ਛਕਾਇਆ ਜਾਏਗਾ। ਨਹੀਂ ਤੇ ਅੱਜ ਤੱਕ ਇਤਿਹਾਸ ਗਵਾਹ ਹੈ ਕਿ ਤੂੰ ਸਤਿਗੁਰੂ ਜੀ ਨੇ ਲੰਗਰ ਨਹੀਂ ਬੰਦ ਕੀਤਾ, ਪਰ ਇੱਕ ਨਵੇਕਲਾ ਇਤਿਹਾਸਕ ਅਸਥਾਨ ਹੈ ਚੰਬਲ ਨਗਰ, ਤਰਨ ਤਾਰਨ ਤੋਂ ਅੱਠ ਕੋਹ ਦੂਰ ਇਹ ਨਗਰ ਹੈ ਇਤਿਹਾਸਕ। ਅੱਜ ਵੀ ਉੱਥੇ ਸਿੱਧਸਰ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿੱਥੇ ਸਰੋਵਰ ਵਿੱਚ ਲੋਕ ਇਸ਼ਨਾਨ ਕਰਕੇ ਵੀ ਆਪਣੇ ਦੁੱਖ ਦੂਰ ਕਰਦੇ ਨੇ। ਅੱਜ ਵੀ ਉਹਨਾਂ ਦਾ ਪਰਿਵਾਰ ਇਸ਼ਨਾਨ ਕਰਨ ਦੇ ਉਪਰੰਤ ਉਹ ਪੱਲੂ ਜਿਹਦੇ ਸਰੀਰ ਨੂੰ ਛੁਹਾ ਦਿੰਦੇ ਨੇ, ਉਹਦਾ ਰੋਗ ਉਹਦਾ ਰੋਗ ਉਹਦਾ ਦੁੱਖ ਦੂਰ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਨੇ ਏਡੇ ਵੱਡੇ ਵਰ ਦਿੱਤੇ ਤੇ ਅੱਜ ਵੀ ਉਹਨਾਂ ਦੀਆਂ ਪੀੜ੍ਹੀਆਂ ਵਿੱਚੋਂ ਕੋਈ ਵੀ ਆਪਣਾ ਪੱਲੂ ਛੁਹਾ ਦੇਵੇ ਤੇ ਚਮੜੀ ਦਾ ਹਰ ਇੱਕ ਰੋਗ ਠੀਕ ਹੋ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਨੇ ਭਾਈ ਸਾਈਂ ਸਿੱਧਸਰ ਜੀ ਨੂੰ ਵਰ ਦਿੱਤੇ। ਅੱਜ ਵੀ ਉਸ ਜਗ੍ਹਾ ਦੇ ਉੱਤੇ ਕੋਈ ਵੀ ਚਮੜੀ ਰੋਗ ਵਾਲਾ ਜਾਵੇ, ਬੜੀ ਸ਼ਰਧਾ ਤੇ ਨਿਮਰਤਾ ਨਾਲ ਉੱਥੇ ਜਾ ਕੇ ਸੇਵਾ ਕਰੇ ਸਾਈਂ ਸਿੱਧਸਰ ਸਾਹਿਬ ਦੇ ਸਿੱਧਸਰ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿੱਥੇ ਸਾਈਂ ਸਿੱਧਸਰ ਦੀਆਂ ਅੱਜ ਵੀ ਜਿਹੜੀਆਂ ਅਗਲੀਆਂ ਅਗਲੀ ਉਮਤ ਹੈ, ਉਹ ਜਿਹਨੂੰ ਵੀ ਪੱਲਾ ਛੁਹਾ ਦਿੰਦੇ ਨੇ ਉਹਦਾ ਰੋਗ ਦੂਰ ਹੋ ਜਾਂਦਾ ਹੈ। ਸੋ ਸਰਬੱਤ ਸਾਧ ਸੰਗਤ ਜੀਓ, ਜੇ ਕਿਸੇ ਨੂੰ ਵੀ ਰੋਗ ਹੋਵੇ ਉਹ ਇਸ ਜਗ੍ਹਾ ਤੇ ਜਾ ਕੇ ਆਪਣਾ ਦੁੱਖ ਨਿਵਾਰ ਸਕਦਾ ਹੈ ਅਤੇ ਸਤਿਗੁਰੂ ਜੀ ਤੇ ਸ਼ਰਧਾ ਰੱਖ ਕੇ ਜੇ ਕੋਈ ਨਹੀਂ ਜਾ ਸਕਦਾ ਤੇ ਉੱਥੋਂ ਭਬੂਤੀ ਮਿੱਟੀ ਲਿਆ ਸਕਦਾ ਹੈ ਤੇ ਜਲ ਲਿਆ ਸਕਦਾ ਹੈ ਸਰੋਵਰ ਵਿੱਚੋਂ, ਤੇ ਆਪਣਾ ਫਿਰ ਵੀ ਪਾਰ ਉਤਾਰਾ ਕਰ ਸਕਦਾ ਹੈ। ਤੇ ਸਵਾ ਕਿਲੋ ਗੁੜ ਉੱਥੇ ਲੈ ਕੇ ਜਾਣਾ ਚਾਹੀਦਾ ਹੈ, ਜੋ ਸਤਿਗੁਰੂ ਜੀ ਦਾ ਹੁਕਮ ਹੈ। ਤੇ ਉਹ ਭਬੂਤੀ ਜਦੋਂ ਤੁਹਾਡਾ ਰੋਗ ਠੀਕ ਹੋ ਜਾਂਦਾ ਹੈ, ਚਾਲੀ ਦਿਨ ਵਰਤ ਕੇ ਉਹਨੂੰ ਇੱਕ ਕੁੱਜੇ ਵਿੱਚ ਰੱਖਣੀ ਉਸ ਭਬੂਤੀ ਨੂੰ, ਤੇ ਉਹ ਕੁੱਜਾ ਫਿਰ ਵਗਦੇ ਪਾਣੀ ਵਿੱਚ ਜਲ ਪ੍ਰਵਾਹ ਕਰ ਦੇਣਾ ਹੈ। ਇਸ ਕਰਕੇ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਜਿਹਨੂੰ ਵੀ ਇਹ ਵੀਡੀਓ ਚੰਗੀ ਲੱਗੇ, Hindustan Punjabi ਅਣਖੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਕਰਕੇ ਧੰਨਵਾਦੀ ਬਣਾਓ। ਪਿਛਲੀ ਵੀਡੀਓ ਵਿੱਚ ਜਿਹੜੇ ਸੱਜਣਾਂ ਨੇ ਕਮੈਂਟ ਕੀਤੇ ਸਨ ਉਹ ਹਨ ਸਰਦਾਰ ਸੁਖਦੇਵ ਸਿੰਘ ਜੀ ਸਰੀ, ਸਰਦਾਰ ਮਨਜੀਤ ਸਿੰਘ ਜੂਕੇ, ਸਰਦਾਰ ਬਲਜੀਤ ਸਿੰਘ ਬੱਲ ਸਨੌਰ ਫਿਲੌਰ ਵਾਲੇ, ਮਲਕੀਤ ਕਿੰਗ, ਰੂਬੀ ਲਾਹਾ, ਸਰਦਾਰ ਬਲਵਿੰਦਰ ਸਿੰਘ ਮਾਣੂਕੇ, ਸਰਦਾਰ ਰਘਵੀਰ ਸਿੰਘ ਪੱਖੋਕੇ, ਸਰਦਾਰ ਸਤਨਾਮ ਸਿੰਘ ਜੀ ਭੋਗਪੁਰ, ਹਰਦੀਪ ਸਿੰਘ ਪਿਪਲੀ ਪਲਾਟ ਅਤੇ ਸਰਦਾਰ ਮਨਜਿੰਦਰ ਸਿੰਘ ਜੀ ਮਾਲੀਪੁਰ। ਇਹਨਾਂ ਸਾਰੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ। ਅਤੇ ਜੋ ਇਸ ਵੀਡੀਓ ਤੇ ਵਧੀਆ ਸੋਹਣੇ ਸੋਹਣੇ ਕਮੈਂਟ ਕਰੇਗਾ, ਅਗਲੀ ਵੀਡੀਓ ਵਿੱਚ ਉਹਨਾਂ ਸੱਜਣਾਂ ਦਾ ਵੀ ਧੰਨਵਾਦ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।